ਪੰਜਾਬ ਸਰਕਾਰ ਵੱਲੋਂ ਪੈਟਰੋਲ ਪੰਪਾਂ ਦੇ ਉੱਪਰ ਸਫਾਈ ਨੂੰ ਲੈ ਕੇ ਕੀਤੀ ਸਖਤੀ ਅਤੇ ਅਗਰ ਕਿਸੇ ਵੀ ਪੈਟਰੋਲ ਪੰਪ ਦੇ ਉੱਪਰ ਪਾਈ ਗਈ ਕਮੀ ਤਾਂ ਉਸ ਦੇ ਖਿਲਾਫ ਹੋਵੇਗੀ ਸਖਤ ਕਾਰਵਾਈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਪਿਛਲੇ ਦਿਨੀ ਇੱਕ ਪੈਟਰੋਲ ਪੰਪ ਦੀ ਚੈਕਿੰਗ ਕੀਤੀ ਗਈ ਸੀ, ਜਿਸ ਵਿੱਚ ਗੰਦਗੀ ਪਾਈ ਗਈ, ਜਿਸ ਤੋਂ ਬਾਅਦ ਸਖਤ ਐਕਸ਼ਨ ਲੈਂਦੇ ਹੋਏ ਭਗਵੰਤ ਮਾਨ ਜੀ ਵੱਲੋਂ ਐਲਾਨ ਕੀਤਾ ਗਿਆ, ਅਗਰ ਕਿਸੇ ਵੀ ਪੈਟਰੋਲ ਪੰਪ ਦੇ ਉੱਪਰ ਗੰਦਗੀ ਪਾਈ ਜਾਂਦੀ ਹੈ ਜਾਂ ਆਮ ਲੋਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਦੇ ਵਿੱਚ ਕਮੀ ਪਾਈ ਜਾਂਦੀ ਹੈ ਤਾਂ ਸਖਤ ਐਕਸ਼ਨ ਲਿਆ ਜਾਵੇਗਾ। ਇਸ ਮੌਕੇ ਤੇ ਮੋਗਾ ਵਿਖੇ DAILY MOGA LIVE team ਵੱਲੋਂ ਰਿਐਲਿਟੀ ਚੈੱਕ ਕੀਤਾ ਗਿਆ। ਇਸ ਮੌਕੇ ਤੇ ਕਿਸ ਤਰ੍ਹਾਂ ਦੇ ਪੈਟਰੋਲ ਪੰਪਾਂ ਦੇ ਹਾਲਾਤ ਹਨ, ਕੀ ਕੀ ਸਹੂਲਤਾਂ ਮਿਲ ਰਹੀਆਂ ਹਨ, ਇਸ ਮੌਕੇ ਜਿਹੜੇ ਪੰਪ ਵਾਲਿਆਂ ਨੇ ਕੀ ਕਿਹਾ, ਆਓ ਸੁਣਦੇ।
ਮੇਰਾ ਨਾਮ ਯੋਗੇਸ਼ ਮਹਿਤਾ ਜੀ, ਪ੍ਰੋਪਰਾਈਟਰ ਮਹਿਤਾ ਫਿਲਿੰਗ ਸਟੇਸ਼ਨ ਜੀ। ਜਿਵੇਂ ਵੀ ਹਦਾਇਤਾਂ ਦਿੱਤੀ ਗਈਆਂ ਕਿ ਪੈਟਰੋਲ ਪੰਪ ਸਾਫ਼ ਹੋਣ, ਜਿਹੜੀ ਏਅਰ ਸਰਵਿਸਿਜ਼ ਹੈ ਉਹ ਫ੍ਰੀ ਹੋਣ, ਜਿਹੜੀ ਵੀ ਜ਼ਰੂਰਤਾਂ ਹੈ, ਜਿਹੜੀ ਫ੍ਰੀ ਸਰਵਿਸ ਉਹ ਜ਼ਰੂਰੀ ਹੋਣੀ ਚਾਹੀਦੀਆਂ। ਜਿਵੇਂ ਤੁਸੀਂ ਦੇਖਿਆ ਕਿ ਆਪਣੇ ਬਾਥਰੂਮ ਬਿਲਕੁਲ ਸਾਫ਼ ਹੈ ਜੀ, ਆਪਾਂ ਇਹਨਾਂ ਦੀ ਦੋ ਟਾਈਮ ਸਫਾਈ ਕਰਦੇ ਹਾਂ, ਠੀਕ ਹੈ। ਉਸ ਤੋਂ ਇਲਾਵਾ ਜਿਹੜੇ ਆਪਣੇ ਬੰਦੇ ਕੰਮ ਕਰਦੇ ਆ, ਉਹ ਵੀ ਜਾ ਕੇ ਇਸ ਚੀਜ਼ ਨੂੰ ਚੈੱਕ ਕਰਦੇ ਆ ਕਿ ਕੋਈ ਗੰਦਗੀ ਤਾਂ ਨਹੀਂ, ਠੀਕ ਹੈ। ਉਸ ਤੋਂ ਬਾਅਦ ਆਪਣਾ ਏਅਰ ਦੀ ਸਰਵਿਸ ਹੈ ਜਿਹੜੀ, ਜਿਵੇਂ ਦੱਸਿਆ ਕਿ ਏਅਰ ਨਾਈਟ੍ਰੋਜਨ ਅਵੇਲੇਬਲ ਹੈ, ਉਹ ਵੀ ਨਵੀਂ ਮਸ਼ੀਨ ਲੈ ਕੇ ਆਏ ਆ, ਜਿਹਦੇ ਵਿੱਚ ਤੁਸੀਂ ਚਾਰੋਂ ਨੋਜ਼ਲ ਇਕੱਠੀਆਂ ਲਗਾ ਸਕਦੇ ਹੋ, ਠੀਕ ਹੈ। ਉਸ ਤੋਂ ਇਲਾਵਾ ਜਿਵੇਂ ਵਾਟਰ ਫਿਲਟਰ ਦੀ ਆਪਾਂ ਗੱਲ ਕੀਤੀ, ਵਾਟਰ ਫਿਲਟਰ ਵੀ ਆਪਣਾ 3M company ਦਾ ਹੈ, ਜਿਹੜਾ ਜ਼ੀਰੋ ਵੇਸਟੇਜ ਤੇ ਜ਼ੀਰੋ ਇਲੈਕਟ੍ਰਿਸਿਟੀ ਨਾਲ ਚੱਲਦਾ ਹੈ, ਇਕੱਲਾ ਵਾਟਰ ਪ੍ਰੈਸ਼ਰ ਦੇ ਉੱਪਰ। ਔਰ ਜਿਵੇਂ 3M company ਤੁਸੀਂ ਜਾਣਦੇ ਹੋ, ਕਾਫੀ ਸ਼ਾਨਦਾਰ ਕੰਪਨੀ ਹੈ। ਇਸ ਤੋਂ ਇਲਾਵਾ ਇੱਕ ਆਪਾਂ ਯੂਰੀਆ ਦੀ ਸਰਵਿਸ ਵੀ ਲੈ ਕੇ ਆ ਰਹੇ ਹਾਂ, ਠੀਕ ਹੈ, ਜਿਸ ਦੇ ਨਾਲ ਜਿਵੇਂ BS6 diesel ਗੱਡੀਆਂ, ਉਹਦੇ ਵਿੱਚ ਤੁਸੀਂ ਡੀਜ਼ਲ ਆਪਣਾ ਯੂਰੀਆ ਵੀ ਪਵਾ ਸਕਦੇ ਹੋ ਜੀ। ਅਸਲ 'ਚ ਨਵਾਂ ਪੰਪ ਤਾਂ ਜ਼ਰੂਰੀ ਹੈ, ਪਰ ਤਾਂ ਵੀ ਆਪਾਂ ਆਪ ਕੋਸ਼ਿਸ਼ ਕਰਦੇ ਹਾਂ ਕਿ ਆਪ ਇਸ ਚੀਜ਼ ਦਾ ਧਿਆਨ ਰੱਖੀਏ, ਠੀਕ ਹੈ। ਆਪਾਂ ਰੋਜ਼ ਆਉਂਦੇ ਹਾਂ, ਰੋਜ਼ ਦੇਖਦੇ ਹਾਂ, ਹਰ ਇੱਕ ਛੋਟੀ ਤੋਂ ਛੋਟੀ ਚੀਜ਼ ਦਾ ਆਪਾਂ ਧਿਆਨ ਰੱਖਦੇ ਹਾਂ। ਜਿਵੇਂ ਤੁਸੀਂ ਦੇਖ ਵੀ ਸਕਦੇ ਆ, ਇੱਧਰ ਆਪਾਂ ਜ਼ਰੂਰੀ ਆਪਾਂ ਗੱਡੀਆਂ ਆਉਂਦੀਆਂ, ਮਿੱਟੀ ਆਉਂਦੀ ਹੈ, ਪਰ ਆਪਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਮਿੱਟੀ ਹੈ ਨਹੀਂ ਪੰਪ ਤੇ। ਆਪਾਂ ਇਹਦੀ ਬਿਲਕੁਲ ਸਫਾਈ ਰੱਖਦੇ ਹਾਂ ਔਰ ਆਪਣੀ ਆਹੀ ਕੋਸ਼ਿਸ਼ ਰਹੂਗੀ ਕਿ ਅੱਗੇ ਵੀ ਇਹ ਐਵੇਂ ਹੀ ਰਹੀਏ ਜੀ। ਬਿਲਕੁਲ ਦੇਖੋ, ਕਿਉਂਕਿ ਆਹ ਇੱਕ ਸਰਵਿਸ ਬੇਸਡ ਇੰਡਸਟਰੀ ਹੈ ਤੇਲ ਵੇਚਣ ਦੀ, ਤਾਂ ਜੇ ਗਾਹਕ ਨੂੰ ਸਰਵਿਸ ਮਿਲੇਗੀ, ਵਧੀਆ ਦਵਾਂਗੇ, ਤਾਂ ਹੀ ਗਾਹਕ ਆਊਗਾ। ਜਿਵੇਂ ਆਪਾਂ ਵੀ ਕਿਸੇ ਪੰਪ ਤੇ ਜਾਂਦੇ ਹਾਂ, ਆਪਾਂ ਆਹ ਚੀਜ਼ ਦੇਖ ਕੇ ਜਾਂਦੇ ਹਾਂ ਕਿ ਉਹਦੀ ਸਫਾਈ ਹੈ, ਉਹਦੀ ਡੈਕੋਰੇਸ਼ਨ ਹੈ, ਉਹ ਦੇਖ ਕੇ ਗਾਹਕ ਵੀ ਅਟਰੈਕਟ ਹੁੰਦਾ ਹੈ, ਤਾਂ ਇਹਦੇ ਨਾਲ ਹੀ ਇਹ ਕੰਮ ਚੱਲਦਾ ਹੈ ਤੇ ਆਹ ਚੀਜ਼ਾਂ ਜ਼ਰੂਰੀਆਂ ਵੀ ਹੈਗੀਆਂ।
ਹਰਕੇਸ਼ ਕੁਮਾਰ ਹੈ ਜੀ। ਜਿਹੜੇ ਹੁਣ ਆਪਣੇ ਪੈਟਰੋਲ ਪੰਪ ਦਾ ਹਾਲ ਹੈ ਜੀ, ਆਪਣੇ ਪੈਟਰੋਲ ਪੰਪ ਤੇ ਦੋ ਬਾਥਰੂਮ ਬਣਾਏ ਹੋਏ ਨੇ, ਲੇਡੀਜ਼ ਲਈ ਵੱਖਰਾ ਬਣਾਇਆ ਹੋਇਆ, ਜੈਂਟਸ ਲਈ ਵੱਖਰਾ ਬਣਾਇਆ ਹੋਇਆ, ਜਿਹੜੇ ਕਿ 24 ਘੰਟੇ ਖੁੱਲ੍ਹੇ ਹੁੰਦੇ ਨੇ। ਲੇਡੀਜ਼ ਬਾਥਰੂਮ ਨੂੰ ਲੌਕ ਲਾਇਆ ਜਾਂਦਾ ਤਾਂ ਕਿ ਵੀ ਲੇਡੀਜ਼ ਜਦੋਂ ਆਉਂਦੀ ਕੋਈ ਉਹਨੂੰ ਚਾਬੀ ਦੇ ਦਿੱਤੀ ਜਾਂਦੀ ਵੀ ਜੈਂਟਸ ਗਲਤੀ ਨਾਲ ਨਾ ਜਾ ਸਕੇ। ਤੇ ਬਾਕੀ 24 ਘੰਟੇ ਪੰਪ ਖੁੱਲ੍ਹਾ ਹੁੰਦਾ ਜੀ। ਹਵਾ ਦੀ ਫੈਸਿਲਿਟੀ ਫ੍ਰੀ ਹੈ, ਆਰਓ ਤਿੰਨ ਟਾਈਮ ਸਫਾਈ ਹੁੰਦੀ ਹੈ ਬਾਥਰੂਮ ਦੀ ਤੇ ਏਅਰ ਫ੍ਰੀ ਹੈ ਤੇ ਪਾਣੀ ਆਪਣੇ ਕੋਲੇ ਬਿਲਕੁਲ ਫ੍ਰੀ ਹੈ। ਆਰਓ ਵਾਲਾ ਵਾਟਰ ਲੱਗਾ ਹੋਇਆ ਸਾਰਾ, ਫਿਲਟਰ ਵਗੈਰਾ ਲੱਗੇ ਹੈ ਤੇ ਫਸਟ ਏਡ ਬਾਕਸ ਹੈਗਾ। ਬਾਕੀ 24 ਘੰਟੇ ਆਪਣਾ ਪੰਪ ਖੁੱਲ੍ਹਾ ਹੁੰਦਾ, ਐਨ ਬਾਥਰੂਮ ਵਗੈਰਾ ਸਾਰਾ ਕੁਝ ਕਲੀਨ ਹੁੰਦਾ।
ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਇਹ ਕਿਵੇਂ ਦੇਖਦੇ ਹੋ ਇਸ
ਨਹੀਂ ਨਹੀਂ, ਬਹੁਤ ਵਧੀਆ ਜੀ। ਇਹ ਕਈ ਜਗ੍ਹਾ ਤਾਂ ਬਹੁਤ ਬੁਰਾ ਹਾਲ ਹੈ, ਕਈ ਜਗ੍ਹਾ ਬਾਥਰੂਮ ਵੀ ਹੈ ਨਹੀਂ ਗੇ ਤੇ ਕਈ ਜਗ੍ਹਾ ਹੈਗੇ ਆ ਤਾਂ ਉਹ ਸਫਾਈ ਦਾ ਬੁਰਾ ਹਾਲ ਹੈ। ਤੇ ਇਸ ਕਰਕੇ ਯਾਨੀ ਕਿ ਬਹੁਤ ਵਧੀਆ ਉਪਰਾਲਾ ਵੀ ਇਹ ਹਰੇਕ ਤੇ ਸਫਾਈ ਹੋਣੀ ਚਾਹੀਦੀ ਹੈ।
ਮੇਰਾ ਨਾਮ ਸਵਰਨ ਸਿੰਘ, ਪਿੰਡ ਕਾਹਲਵਾਂ ਜੀ। ਮੇਰਾ ਦੋਹਤਾ ਲੱਗਦਾ ਇਹ ਮੁੰਡਾ ਸਤਨਾਮ ਸਿੰਘ, ਪਿੰਡ ਪੰਡੋਰੀ, ਬਲਜਿੰਦਰ ਸਿੰਘ ਦਾ ਲੜਕਾ ਏ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਇੱਥੋਂ ਸਰਦਾਰ ਮੇਜਰ ਸਿੰਘ ਦਾ, ਲੜਕੇ ਦੇ ਫੁੱਫੜ ਦਾ, ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਤੇ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ, ਤੇ ਪਿੰਡੋਂ ਗੱਡੀ ਮੰਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ, ਬਾਬੇ ਵਾਲੇ ਹਸਪਤਾਲ ਜਾ ਕੇ ਸੁੱਟਤਾ।
ਕੀ ਕਾਰਨ ਕੀ ਹੋਇਆ?
ਕਾਰਨ ਉਹਨੂੰ ਘਰੋਂ ਆਵਾਜ਼ ਮਾਰੀ ਆ 4 ਵਜੇ, 4 ਵਜੇ ਆਵਾਜ਼ ਮਾਰ ਕੇ ਲੈ ਗਏ ਆ। ਦੋਸਤ ਹੀ ਆ ਇਹਦੇ ਨਾਲ ਫਿਰਨ ਤੁਰਨ ਵਾਲੇ ਮੁੰਡੇ, ਤੇ ਇੱਧਰ ਝਪਾਲ ਵਾਲੇ ਰੋਡ ਤੇ ਖੜ ਕੇ ਕੋਰਟ ਦੇ ਲਾਗੇ ਬੰਨੇ ਜਾ ਕੇ ਕਿਤੇ ਤੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ।
ਕੋਈ ਪੁਰਾਣੀ ਰੰਜਿਸ਼ ਹੋਵੇ?
ਕੋਈ ਪੁਰਾਣੀ ਰੰਜਿਸ਼ ਨਹੀਂ, ਇਹਨਾਂ ਦਾ ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮੇਲ ਜੋਲ ਸੀ, ਇਕੱਠੇ ਰਹਿੰਦੇ ਸੀ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਸਤਨਾਮ ਸਿੰਘ ਹੈ ਜੀ, ਪੁੱਤਰ ਬਲਜਿੰਦਰ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਉਹਦੀ ਹੋਣੀ ਆ 22 24 ਸਾਲ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤੇ ਸਾਡਾ ਤੇ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ।
ਰਾਤ ਦੀ ਪੁਲਿਸ ਆਈ ਹੈ?
ਹਾਂਜੀ, ਰਾਤ ਦੀ ਪੁਲਿਸ ਨੇ ਕਾਰਵਾਈ ਕੀਤੀ ਆ। ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ, ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜ ਕੇ ਝਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ। ਮੌਕੇ ਤੇ ਮੌਕਾ ਵਿਖਾਇਆ ਉਹਨਾਂ ਨੇ ਖੜ ਕੇ ਨਾਲ, ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ। ਜਾ ਕੇ ਮੌਕਾ ਵਿਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹਿਰਾਸਤ ਵਿੱਚ ਲਏ ਆ।
ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਲੱਕ 'ਤੇ?
ਗੋਲੀ ਉਹਦੇ ਇੱਕ ਵੱਜੀ ਆ ਜੀ ਸੱਜੇ ਮੰਮੇ ਦੇ ਥੱਲੇ।
ਮੇਰਾ ਨਾਮ ਮੇਜਰ ਸਿੰਘ।
ਕੀ ਗੱਲਬਾਤ ਹੋਈ ਮੁੰਡਾ ਕਿੱਥੋਂ?
ਇਹ ਮੇਰਾ ਪਿੰਡ ਨੌਸ਼ਹਿਰਾ ਪੰਨੂਆਂ। ਮੈਨੂੰ ਰਾਤ 10 ਵਜੇ ਟੈਲੀਫੋਨ ਗਿਆ ਨੌਸ਼ਹਿਰਾ ਪੰਨੂਆਂ 'ਚ ਵੀ ਤੁਹਾਡੇ ਮੁੰਡੇ ਨੂੰ ਗੋਲੀ ਮਾਰਤੀ ਆ ਤੇ ਨਾਂ ਦਾ ਹੀ ਆਓ ਇੱਥੇ, ਇਹਨਾਂ ਦਾ ਪਿੰਡ ਆਓ, ਹਸਪਤਾਲ ਆਓ। ਅਸੀਂ ਹਸਪਤਾਲ ਆਏ ਤੇ ਮੁੰਡਾ ਡੈੱਡ ਪਿਆ ਸੀ ਤੇ ਪਿੰਡ ਦਾ ਮੁੰਡਾ ਆ, ਉਹਨੇ ਸਾਡੇ ਮੁੰਡੇ ਨੂੰ ਖੜਿਆ 4 ਵਜੇ। ਇਹਨਾਂ ਨੂੰ ਪਤਾ ਲੱਗਾ ਕਿ ਇਹਦੇ ਮਾਂ ਪਿਓ ਤੋਂ, ਉਹਨਾਂ 4 ਵਜੇ ਖੜਿਆ, ਪਤਾ ਨਹੀਂ ਬਾਬੇ ਬੁੱਢੇ ਵਾਲ ਖੜਿਆ, ਕਿੰਨੇ ਕਿੰਨੇ ਜਾਣੇ ਕਿੰਨੇ ਨਹੀਂ ਉਹਦੇ ਨਾਲ ਗਾੜੀ। ਇਹਨਾਂ ਮੁੜ ਕੇ ਉੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਤੇ ਲੱਦ ਕੇ ਮੁੜ ਕੇ ਇਹ ਰਾਹ 'ਚ ਸੁੱਟਿਆ ਉਹਨਾਂ ਦੇ। ਮੁੜ ਕੇ ਗੱਡੀ ਇਸ ਪਿੰਡੋਂ ਗਈ, ਉਹਨਾਂ ਲੱਦ ਕੇ ਹਸਪਤਾਲ ਲਿਆਂਦਾ, ਸਿਵਲ ਹਸਪਤਾਲ, ਉਹਦੇ ਬਾਬੇ ਵਾਲੇ ਹਸਪਤਾਲ। ਉੱਥੇ ਹੁਣ ਡਾਕਟਰਾਂ ਨੇ ਡੈੱਡ ਕਰਾਰ ਦੇ ਦਿੱਤਾ ਉਹਨੂੰ, ਫਿਰ ਡੈੱਡ ਹੋਇਆ, ਗੋਲੀ ਵੱਜੀ ਇਹਦੇ।
ਕਿੱਥੇ ਕੁ ਮਿਲਿਆ ਤੁਹਾਨੂੰ ਮੁੰਡਾ ਜੀ?
ਇਹ ਸਾਨੂੰ ਨਾਂ ਦਾ ਇਹ ਹਸਪਤਾਲ ਅਸੀਂ ਆਣ ਕੇ ਵੇਖਿਆ।
ਕੀ ਨਾਮ ਮੁੰਡੇ ਦਾ?
ਸਤਨਾਮ ਸਿੰਘ।
ਕੀ ਲੱਗਦਾ ਤੁਹਾਡਾ ਇਹ?
ਮੇਰਾ ਨਾਂ ਦਾ ਇਹ ਮੈਂ ਉਹਦਾ ਫੁੱਫੜ ਲੱਗਦਾ, ਹਾਂਜੀ।
ਤੇ ਕਿਹੜੇ ਪਿੰਡ ਦਾ ਵਸਨੀਕ ਆ ਮੁੰਡਾ?
ਇਹ ਪਨੋਰੀ ਗੋਲਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਵੀ ਜਿਨ੍ਹਾਂ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਆ, ਗੋਲੀ ਮਾਰੀ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਕਾਰ ਦੀ ਮੰਗ ਅਸੀਂ ਫੇਰ ਕਰਾਂਗੇ, ਸਰਕਾਰ ਫੇਰ ਕਰਾਂਗੇ, ਉਹਨਾਂ ਦੇ ਪਹਿਲੋਂ ਪਰਚਾ ਕਰਕੇ ਉਹਨਾਂ ਦੇ ਕੀਤਾ ਜਾਵੇ।
ਮੈਂ ਜੀ ਐਸਆਈ ਪਰਮਿੰਦਰ ਸਿੰਘ, ਥਾਣਾ ਝਬਾਲ ਤੋਂ। ਇੱਕ ਪੋਸਟਮਾਰਟਮ ਕਰਾਉਣ ਵਾਸਤੇ ਮੈਨੂੰ ਕਾਗਜ਼ ਫਾਈਲ ਮਿਲੀ ਆ। ਪੋਸਟਮਾਰਟਮ ਜਿੰਦਾ ਹੋਣਾ ਹੈ, ਮ੍ਰਿਤਕ ਦਾ ਨਾਮ ਸਤਨਾਮ ਸਿੰਘ ਸਨ of Baljinder Singh, ਵਾਸੀ ਪੰਡੋਰੀ ਗੋਲਾ, ਥਾਣਾ ਸਦਰ ਤਰਨਤਾਰਨ।
ਕੀ ਮਾਮਲਾ ਹੋਇਆ ਜੀ, ਕੀ ਹੈ?
ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ। ਬਾਕੀ ਇਹਦਾ ਮਰਡਰ ਹੋਇਆ ਰਾਤੀ, ਉਹਦੇ ਸੰਬੰਧ ਜੋ ਰਾਤੀ ਡੈੱਡ ਬੋਡੀ ਇੱਥੇ ਜਮ੍ਹਾਂ ਸੀ, ਉਹਦਾ ਪੋਸਟਮਾਰਟਮ ਕਰਾਉਣ ਆਇਆ ਹੈ।
ਕੀ ਗੋਲੀ ਲੱਗੀ ਜਾਂ ਕਿਸ ਤਰ੍ਹਾਂ ਹੋਇਆ?
ਹਾਂ, ਗੋਲੀ ਲੱਗੀ ਦੱਸਣ ਦਾ ਜੀ ਬਿਆਨ ਹੋਇਆ ਜੀ। ਇਹਦੇ ਕਰਦੇ ਨੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ।